ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜੱਸੀ ਕਿਵੇਂ ਆ ਮੇਰੀ ਭੈਣ? ਜੱਸੀ ਠੀਕ ਆ ਤੂੰ? ਇਹ ਲਖੀਆ ਠੀਕ ਆ ਤੂੰ? ਚਲੋ ਚਲੋ ਸਕੂਲੇ ਚਲੋ, ਚਲੋ ਸਕੂਲੇ ਚਲੋ। ਸਤਿ ਸ਼੍ਰੀ ਅਕਾਲ। ਹਾਂਜੀ ਚਲੋ ਸਕੂਲੇ ਚੱਲੀਏ ਆਪਾਂ, ਚਲੋ ਫਿਰ ਗੱਲਾਂ ਕਰਾਂਗੇ ਆ ਕੇ। ਚਲੋ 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 ਰੀਟਾ ਚਲੋ। ਹਾਂ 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 ਚੱਲਾਂਗੇ ਆਪਾਂ, ਚੱਲਾਂਗੇ। ਜੱਸੀ ਕਿਵੇਂ ਆ? ਓਏ ਜੱਸਿਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀਆਂ ਇਹ ਭੈਣਾਂ ਸਕੂਲੇ ਜਾ ਰਹੀਆਂ ਵਾ। ਇਹ ਸਪੈਸ਼ਲ ਸਕੂਲ ਜਿਹੜਾ ਸਾਡਾ ਅੰਦਰ ਬਣਾਇਆ ਹੋਇਆ ਵਾ, ਉਹਦੇ ਵਿੱਚ ਪੜ੍ਹਨ ਵਾਸਤੇ ਜਾ ਰਹੇ ਨੇ ਬੱਚੇ। ਤੇ ਹਰ ਰੋਜ਼ ਇਹ ਬੱਚੇ ਇਸੇ ਤਰ੍ਹਾਂ ਸਕੂਲ ਤਿਆਰ ਹੋ ਕੇ ਜਾਂਦੇ ਨੇ। ਤੇ ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਭੈਣਾਂ ਦੀਆਂ ਲਾਈਆਂ ਹੋਈਆਂ, ਇਹਨਾਂ ਨੂੰ ਤਿਆਰ ਕਰਨਾ, ਨਵਾਉਣਾ ਧਵਾਉਣਾ, ਸਿਰ ਵਾਹੁਣੇ ਆ, ਤੇ ਉਹ ਸਾਰੇ ਤੁਸੀਂ ਦੇਖਦੇ ਹੋ। ਸਤਿ ਸ਼੍ਰੀ ਅਕਾਲ। ਦੱਸ ਬੱਚੇ ਛੱਡਿਆਂ ਦੇ ਮੁੰਡੇ, ਤੇ ਇਹ ਦੱਤ ਸਾਹਿਬ ਦੀ ਡਿਊਟੀ ਆ। ਇਹਨਾਂ ਨੇ ਬੁਆਏਜ਼ ਆ ਜਿਹੜੇ ਸਪੈਸ਼ਲ ਬੱਚੇ, ਉਹ ਛੱਡ ਕੇ ਆਉਣੇ, ਉਹਨਾਂ ਨੂੰ ਤਿਆਰ ਕਰਨਾ, ਉਹਨਾਂ ਦੇ ਸਿਰ ਵਾਹੁਣੇ ਆ, ਉਹਨਾਂ ਨੂੰ ਨਵਾਉਣਾ, ਉਹਨਾਂ ਦੇ ਕੱਪੜੇ ਚੇਂਜ ਕਰਾਉਣੇ ਆ, ਜਿਨ੍ਹਾਂ ਦੀਆਂ ਦਵਾਈਆਂ ਚੱਲਦੀਆਂ ਉਹਨਾਂ ਨੂੰ ਦਵਾਈਆਂ ਖਵਾਉਣੀਆਂ, ਔਰ ਉਹਨਾਂ ਦੀਆਂ ਵਰਦੀਆਂ ਪਾ ਕੇ ਤਿਆਰ ਬਰ ਤਿਆਰ ਕਰਕੇ ਉਹਨਾਂ ਨੂੰ ਸਕੂਲੇ ਪਹੁੰਚਦਾ ਕਰਨਾ। ਅੱਜ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ। ਸਤਿ ਸ਼੍ਰੀ ਅਕਾਲ ਵੀਰੇ। ਇਹ ਸਪੈਸ਼ਲ ਸਕੂਲ ਆ ਜੀ ਜਿਹੜਾ ਬੱਚਿਆਂ ਦਾ। ਓਏ ਨੀਰਜ, ਸਤਿ ਸ਼੍ਰੀ ਅਕਾਲ, ਕਿਵੇਂ ਆ ਨੀਰਜ? ਕੀ ਹਾਲ ਨੇ ਨੀਰਜ? ਓਏ ਰਾਜਕੁਮਾਰ ਆ ਗਿਆ। ਰਵੀ ਕਿਵੇਂ ਆ ਗਿਆ ਪੁੱਤ?
ਰਾਮਨ।
ਆਸ਼ੀਸ਼ ਕਿਵੇਂ ਆ? ਹਾਂ ਲੈ ਕੇ ਦਊ ਘੜੀ, ਲੈ ਲਈ ਘੜੀ? ਉਹ ਕਿੰਨੀ ਸੋਹਣੀ ਆ।
ਰਾਮਨ।
ਹਾਂ ਬਈ ਕਾਕੂ, ਸਤਿ ਸ਼੍ਰੀ ਅਕਾਲ ਭੈਣੇ। ਹਾਂ ਵੀ ਪੁੱਤਰਾ, ਕੀ ਹਾਲ ਨੇ? ਹਨੀ ਠੀਕ ਆ?
ਰਾਮਨ ਮੈਂ
ਹਾਂ ਰਾਮ, ਹਾਂ ਤੂੰ ਚਲਾ ਲਈ। ਹਾਂ ਦੇਊਂਗਾ ਦੇਊਂਗਾ, ਫੋਨ ਲਿਆ ਕੇ ਦੇਊਂਗਾ। ਚਲੋ ਪਹਿਲਾਂ ਅੱਜ ਸਕੂਲੇ ਚੱਲੀਏ, ਕਲਾਸਾਂ ਚੱਲੀਏ। ਆ ਆ ਜਾ ਕਾਕੂ ਦਾ ਕਲਾਸਾਂ ਚ, ਕਲਾਸਾਂ ਚ, ਉੱਥੇ ਕਲਾਸਾਂ 'ਚ, ਕਲਾਸਾਂ ਚ ਕਾਕੂ ਆ ਜਾਓ, ਆ ਜਾਓ। ਹਾਂ ਦੇਵਾਂਗੇ ਦੇਵਾਂਗੇ। ਹਾਂ ਵੀ ਇੰਦਰਜੀਤ ਕਿਵੇਂ ਆ? ਸ਼ੇ- ਇੰਦਰਜੀਤ ਸਿੰਘ ਕਿਵੇਂ ਆ? ਹਾਂਜੀ ਸਿੰਘਾਨੀਆ ਸਾਹਿਬ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਸਿੰਘਾਨੀਆ ਸਾਹਿਬ? ਪੰਕਜ ਹੈਲੋ ਕਰ, ਹੈਲੋ ਹੈਲੋ। ਚਲੋ ਆ ਜਾਓ ਆ ਜਾਓ ਅੰਦਰ ਆ ਜਾ ਕਾ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਉਹ ਫੌਜੀ ਸਾਹਿਬ ਸਤਿ ਸ੍ਰੀ ਅਕਾਲ, ਕੀ ਹਾਲ ਨੇ ਖਾਨ ਸਾਹਿਬ? ਠੀਕ ਆ? ਹੂੰ, ਕਾਕੂ ਬਸ ਆ ਜਾ ਪੁੱਤੂ, ਆ ਜਾ ਆ ਜਾ, ਇੱਥੇ ਬੈਠੋ, ਇੱਥੇ ਇੱਥੇ। ਹਾਂ ਆ, ਚਲੋ ਖੇਡੋ, ਚਲੋ ਆ ਕੇ ਪੜ੍ਹਾਈ ਕਰੋ, ਪੜ੍ਹਾਈ। ਟੀਚਰ ਜਿਵੇਂ ਕਹੇ, ਜਿਵੇਂ ਜਿਵੇਂ ਟੀਚਰ ਬਿਠਾਉਂਦੇ ਉਵੇਂ ਬੈਠੋ। ਚਲੋ ਐਕਟੀਵਿਟੀ ਸ਼ੁਰੂ ਕਰੋ, ਐਕਟੀਵਿਟੀ ਐਕਟੀਵਿਟੀ ਕਰੋ, ਚਲੋ ਐਕਟੀਵਿਟੀ ਕਰੋ। ਕੁੜੀਆਂ ਆਪਣੀ ਲਾਈਨ 'ਚ, ਮੁੰਡੇ ਆਪਣੀ ਲਾਈਨ 'ਚ ਖੜੋ ਚੱਲ ਕੇ। ਚਲੋ।